ਮਲੋਟ ਸ਼ਹਿਰ ਦੇ ਵਿੱਚ, ਜਿਹੜੇ ਮਲੋਟ ਹਲਕੇ ਦੇ ਵਿੱਚ ਕਿੰਨੇ ਪ੍ਰੋਜੈਕਟਾਂ ਦਾ ਅੱਜ ਉਦਘਾਟਨ ਕੀਤਾ ਗਿਆ?
ਦੇਖੋ ਜੀ, ਅਸੀਂ ਪਹਿਲਾਂ ਸ਼ਹਿਰ ਦੇ ਵਿੱਚ ਇੱਕ ਪਾਰਕ ਬਣਾਇਆ, ਮਾਈ ਭਾਗੋ ਪਾਰਕ, ਉਹਦਾ ਉਦਘਾਟਨ ਕਰਕੇ ਆਏ ਹਾਂ ਔਰ ਉਸ ਤੋਂ ਬਾਅਦ ਅਸੀਂ ਪਲਾਨ ਕੀਤਾ ਸੀ ਵੀ ਜਿਹੜੇ ਵੀ ਪਿੰਡ ਸਾਡੇ ਮੇਨ ਰੋਡ 'ਤੇ ਆਉਂਦੇ ਆ, ਉਹਨਾਂ ਦੇ ਉੱਪਰ ਅਸੀਂ ਵਧੀਆ ਬੱਸ ਸਟੈਂਡ ਬਣਾਵਾਂਗੇ। ਸੋ ਅੱਜ ਅਸੀਂ ਵੱਖ ਵੱਖ ਪਿੰਡਾਂ ਦੇ ਵਿੱਚ ਜਿਹੜੇ ਨਵੇਂ ਬੱਸ ਸਟੈਂਡ ਬਣਨੇ ਨੇ, ਉਹਨਾਂ ਦਾ ਮੈਂ ਉਦਘਾਟਨ ਕਰਕੇ ਆਈ ਹਾਂ ਔਰ ਅੱਜ ਮੈਂ ਹੁਣ ਪਿੰਡ ਮਹਿਰਾਜ ਵਾਲਾ ਪਹੁੰਚੀ ਹਾਂ। ਸਰਪੰਚ ਸਾਹਿਬ ਵੀ ਮੇਰੇ ਨਾਲ ਨੇ ਔਰ ਉਸ ਪਿੰਡ ਦਾ ਵੀ ਗੇੜਾ ਲਾ ਕੇ ਆਏ ਹਾਂ। ਵਧੀਆ ਸਰਪੰਚ ਸਾਹਿਬ ਨੇ ਇਸ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਤੁਸੀਂ ਦੇਖੋਗੇ ਕਿ ਵਧੀਆ ਡੈਕੋਰੇਟਿਵ ਪਲਾਂਟਸ ਲਾਏ ਹੋਏ ਆ ਔਰ ਜਿਹੜੇ ਪੀਣ ਵਾਲੇ ਪਾਣੀ ਦੀਆਂ ਪਾਈਪਾਂ ਵਿਛਾਈਆਂ ਜਾ ਰਹੀਆਂ। ਮੈਂ ਸਾਰਾ ਦੇਖ ਕੇ ਆਈ ਹਾਂ। ਸਕੂਲ ਦੇ ਵਿੱਚ ਵੀ ਇਹਨਾਂ ਨੇ ਏਸੀ ਲਗਵਾਏ ਆ। ਸੋ ਇਸੇ ਤਰ੍ਹਾਂ ਹਰੇਕ ਪਿੰਡ ਦੇ ਵਿੱਚ ਕੋਈ ਨਾ ਕੋਈ ਡਿਵੈਲਪਮੈਂਟ ਦਾ ਕੰਮ ਹੈ ਜਿਹੜਾ ਉਹ ਜਾਰੀ ਹੈ।
ਬੱਸ ਸਟੈਂਡ ਦੀ ਗੱਲ ਕੀਤੀ ਗਈ, ਕਿਸ ਤਰ੍ਹਾਂ ਦਾ ਨਵੇਂ ਤਕਨੀਕ ਨਾਲ ਜਿਹੜੇ ਬੱਸ ਸਟੈਂਡ ਬਣਾਏ ਜਾ ਰਹੇ, ਕਿੰਨੀ ਲਾਗਤ ਨਾਲ ਇੱਕ ਬੱਸ ਸਟੈਂਡ ਬਣੇਗਾ?
ਦੇਖੋ ਜੀ, ਅਸੀਂ ਤਕਰੀਬਨ 5-6 ਲੱਖ ਇੱਕ ਬੱਸ ਸਟੈਂਡ ਲਈ ਰੱਖਿਆ ਸੀ, ਜੋ ਵੱਧ ਵੀ ਲੱਗ ਜੇ ਤਾਂ ਲਾਵਾਂਗੇ। ਉਹਦੇ ਵਿੱਚ ਅਸੀਂ ਸਟੀਲ ਦੇ ਬੱਸ ਸਟੈਂਡ, ਜਿਨ੍ਹਾਂ ਦੇ ਵਿੱਚ ਕਿ ਰਾਤ ਨੂੰ ਵੀ ਲਾਈਟ ਦਾ ਪ੍ਰਬੰਧ ਹੋਊਗਾ, ਉੱਪਰ ਸੋਲਰ ਪੈਨਲ ਲਗਾ ਕੇ, ਨਵੀਆਂ ਟੈਕਨੀਕਸ, ਜਿਵੇਂ ਕਿ ਲੋਕ ਜ਼ਿਆਦਾਤਰ ਇਹੋ ਜਿਹੇ ਬੱਸ ਅੱਡੇ ਜਿਹੜੇ ਆ, ਬੱਸ ਸਟੈਂਡ ਆ, ਉਹ ਚੰਡੀਗੜ੍ਹ ਵਿੱਚ ਦੇਖਦੇ ਆ। ਸੋ ਇਹ ਤੁਸੀਂ ਦੇਖੋਗੇ ਅਗਲੇ ਦਿਨਾਂ ਦੇ ਵਿੱਚ, ਆਪ ਹੀ ਦੇਖੋਗੇ ਤੁਸੀਂ ਕੀ ਕਰਦੇ।
ਪੰਜਾਬ ਸਰਕਾਰ ਦਾ ਜਿਹੜਾ ਚੜ੍ਹਦੀ ਕਲਾ ਮਿਸ਼ਨ ਸ਼ੁਰੂ ਹੋਣ ਜਾ ਰਿਹਾ ਹੈਗਾ, ਕੀ ਮਿਸ਼ਨ ਦੇ ਵਿੱਚ ਕਿਸ ਤਰ੍ਹਾਂ ਨਾਲ ਰੱਖਿਆ ਗਿਆ ਹੈਗਾ ਪੰਜਾਬ ਨੂੰ ਪੂਰਾ ਪੂਰਾ ਦੀ ਮਦਦ
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਇੱਕ ਅਪੀਲ ਕੀਤੀ ਗਈ ਸੀ ਕਿ ਪੰਜਾਬ ਕਿਉਂਕਿ ਬਹੁਤ ਹੀ ਵੱਡੇ ਇੱਕ ਦੁਖਾਂਤ ਚੋਂ ਨਿਕਲਿਆ, ਜਿਹਦੇ ਵਿੱਚ ਬਹੁਤ ਸਾਰੇ ਲੋਕ ਸਾਡੇ ਬੇਘਰ ਹੋ ਗਏ ਆ, ਔਰ ਅਸੀਂ ਸਾਰੇ ਲੋਕਾਂ ਨੂੰ ਅਪੀਲ ਕੀਤੀ ਸੀ ਕਿ ਆਓ ਰਲ ਕੇ ਆਪਾਂ ਇੱਕ ਕੰਟਰੀਬਿਊਸ਼ਨ ਕਰਕੇ ਉਹਨਾਂ ਲੋਕਾਂ ਦੇ ਜਿਹੜੇ ਘਰ ਵੀ ਉੱਜੜ ਗਏ, ਪਸ਼ੂ ਵੀ ਮਰ ਗਏ, ਔਰ ਉਹ ਸਾਰੇ ਲੋਕਾਂ ਨੂੰ ਰਾਹਤ ਪਹੁੰਚਾਉਣ ਦੇ ਲਈ ਅਸੀਂ ਫੰਡ ਇਕੱਠਾ ਕਰ ਰਹੇ ਹਾਂ ਔਰ ਲੋਕਾਂ 'ਤੇ ਲਾਵਾਂਗੇ।
ਦੂਸਰੇ ਪਾਸੇ ਜਿਹੜੇ ਵਿਰੋਧੀ ਧਿਰ ਜਿਵੇਂ ਸੁਖਬੀਰ ਬਾਦਲ ਜੀ ਕਹਿ ਰਹੇ ਹੈਗੇ 12,000 ਕਰੋੜ ਦਾ ਜਿਹੜਾ ਪੰਜਾਬ ਸਰਕਾਰ ਪਹਿਲਾਂ ਹਿਸਾਬ ਦੇਵੇ, ਫਿਰ ਅਗਲੀ ਗੱਲ।
ਪਿੱਛੇ ਜਿਹੇ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੰਟਰਵਿਊ ਦਿੱਤੀ ਸੀ, ਜਿਹਦੇ ਵਿੱਚ ਉਹਨਾਂ ਨੇ ਫਿਗਰ ਵਾਈਜ਼, ਸਾਲ ਵਾਈਜ਼ ਜਿਹੜੀ ਹਿਸਾਬ ਵੀ ਦਿੱਤਾ ਸੀਗਾ। ਉਹਦੇ ਵਿੱਚ ਤਕਰੀਬਨ ਉਹਨਾਂ ਨੇ ਦੱਸਿਆ ਸੀ ਕਿ ਇਹਨਾਂ ਦਾ 1200 ਕਰੋੜ ਜਿਹੜਾ ਬਾਕੀ ਹੈ, ਜਿਹੜਾ ਅਸੀਂ ਲਾ ਵੀ ਰਹੇ ਹਾਂ, ਤੇ ਉਹ ਫਿਗਰ ਕਹਿੰਦੇ ਇਹਨਾਂ ਨੇ ਸ਼ਾਇਦ ਜ਼ੀਰੋ ਵਧਾ ਦਿੱਤੀ, ਪਤਾ ਨਹੀਂ ਲੱਗਿਆ। ਸੋ ਜਿੰਨਾ ਵੀ ਕੇਂਦਰ ਸਰਕਾਰ ਤੋਂ ਪੈਸਾ ਆਉਂਦਾ ਹੈ, ਇੱਕ ਤਾਂ ਇਹ ਕਹਿ ਲਓ ਕਿ ਪਾਲਿਸੀ ਹੁੰਦੀ ਹੈ ਕਿ ਜਿਹੜੇ ਪਰਪਸ ਲਈ ਆਉਂਦਾ ਪੈਸਾ, ਉਸੇ ਤੇ ਹੀ ਵਰਤਣਾ ਹੁੰਦਾ। ਸੋ ਪ੍ਰੋਪਰ ਵਰਤਿਆ ਗਿਆ ਔਰ ਸਹੀ ਥਾਂ ਤੇ ਲੱਗਿਆ ਹੋਇਆ। ਜੇਕਰ ਉਹੀ ਰੌਲਾ ਪਾ ਕੇ ਵਧਾਉਣੀਆਂ ਗੱਲਾਂ, ਉਹ ਤਾਂ ਪੋਲੀਟੀਕਲ ਗੱਲਾਂ ਹੋ ਹੀ ਜਾਂਦੀਆਂ।
ਪੰਜਾਬ ਦੇ ਵਿੱਚ ਮੁਹੱਲਾ ਕਲੀਨਿਕ ਖੁੱਲ੍ਹੇ ਸੀ, ਹੁਣ ਮਾਨ ਸਾਹਿਬ ਨੇ ਕਿਹਾ ਕਿ ਹੋਰ ਮੁਹੱਲਾ ਕਲੀਨਿਕਾਂ ਦੇ ਵਿੱਚ ਵਾਧਾ ਕੀਤਾ ਜਾ ਰਿਹਾ ਹੈ। ਹੁਣ ਕਿੰਨੇ ਮੁਹੱਲਾ ਕਲੀਨਿਕ ਜਿਹੜੇ ਹੈਗੇ ਪੰਜਾਬ ਦੇ ਵਿੱਚ?
ਦੇਖੋ, ਅਸੀਂ ਤਕਰੀਬਨ 800 ਤੋਂ ਉੱਪਰ ਪਹਿਲਾਂ ਖੋਲ੍ਹ ਚੁੱਕੇ ਹਾਂ ਔਰ ਹਰ ਸਾਲ ਇਸੇ ਤਰ੍ਹਾਂ ਹੀ ਹੁੰਦਾ ਆਇਆ ਕਿ ਅਸੀਂ 150-200 ਜਿਹੜੇ ਆ ਹਰ ਵਾਰ ਸਰਕਾਰ ਐਡ ਕਰਦੀ ਹੈ ਔਰ ਲਗਾਤਾਰ ਸਾਡੇ ਤੋਂ ਪ੍ਰਪੋਜ਼ਲ ਵੀ ਮੰਗਦੀ ਰਹਿੰਦੀ ਹੈ। ਅਸੀਂ ਜਿੱਥੇ ਵੀ ਕਿਤੇ ਪਿੰਡਾਂ 'ਚ ਕਿਤੇ ਪੰਚਾਇਤਾਂ ਸਾਨੂੰ ਜਗ੍ਹਾ ਦਿੰਦੀਆਂ ਨੇ, ਉਹ ਪਾਪੂਲੇਸ਼ਨ ਦਾ ਹਿਸਾਬ ਹੁੰਦਾ ਵੀ ਕਿੰਨੇ ਪਾਪੂਲੇਸ਼ਨ ਇੱਕ ਮੁਹੱਲਾ ਕਲੀਨਿਕ ਹੈ। ਸੋ ਪ੍ਰਪੋਜ਼ਲ ਲਗਾਤਾਰ ਜਾਰੀ।
ਜੀਐਸਟੀਆਂ ਦੇ ਵਿੱਚ ਅੱਜ ਜਿਹੜੀ ਕਟੌਤੀ ਹੈਗੀ ਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ, ਲਾਗੂ ਹੋਣ ਜਾ ਰਹੀ ਹੈ?
ਦੇਖੋ ਜੀ, ਕੇਂਦਰ ਸਰਕਾਰ ਹੈ ਜਿਹੜੀ, ਉਹ ਬੜੀਆਂ ਲੋਕਾਂ ਦੇ ਨਾਲ ਚਾਲਾਂ ਚੱਲਦੀ ਰਹਿੰਦੀ ਹੈ ਟਾਈਮ ਬਾਈ ਟਾਈਮ। ਸੋ ਉਹਨਾਂ ਨੂੰ ਕੁਛ ਲੱਗਿਆ ਹੋਣਾ ਕਿ ਜਿਹੜੀ ਇਮੇਜ ਹੈ ਉਹ ਕਿਸ ਤਰ੍ਹਾਂ ਪ੍ਰਭਾਵਿਤ ਹੋਈ ਹੈ। ਸੋ ਜੀਐਸਟੀ ਦੇ ਜੋ ਲੋਕਾਂ ਦੇ ਪੱਖ 'ਚ ਫੈਸਲੇ ਹੁੰਦੇ, ਉਹਨਾਂ ਨੂੰ ਅਸੀਂ ਹਮੇਸ਼ਾ ਚੰਗਾ ਹੀ ਕਹਿੰਦੇ ਹਾਂ, ਪਰ ਇਹ ਪਹਿਲਾਂ ਵੀ ਕੇਂਦਰ ਸਰਕਾਰ ਜਾਣਦੀ ਸੀ ਕਿ ਕਿਵੇਂ ਉਹਨਾਂ ਨੇ ਲੋਕਾਂ ਦਾ 15 ਸਾਲ ਗਲ ਘੁੱਟੀ ਰੱਖਿਆ। ਸੋ ਠੀਕ ਹੈ, ਜੇ ਉਹਨਾਂ ਨੂੰ ਹੁਣ ਸਮਝ ਆ ਗਈ ਤਾਂ ਵਧੀਆ ਗੱਲ ਹੈ।